ਮੇਰਾ ਨਾਮ ਅਨਿਲ ਕੁਮਾਰ ਹੈ ਜੀ ਅਸੀਂ ਨੰਗ ਰਹੇ ਆ ਇਥੋਂ ਤੇ ਨੰਗਦੇ ਆਂ ਆਪਣੇ ਕੰਮ ਤੇ ਚੱਲੇ ਆ ਤੇ ਆ ਰਸ਼ ਦੇਖ ਕੇ ਆਪਾਂ ਵੀ ਖਲੋਤੇ ਆ ਪਤਾ ਲੱਗਾ ਜੀ ਇੱਥੇ ਲੋਕੀ ਦੱਸਣ ਦੇ ਆ ਕਿ ਗੋਲੀ ਚੱਲੀ ਆ ਬਾਕੀ ਪ੍ਰੋਪਰ ਜਾਣਕਾਰੀ ਦੇ ਹੁਣ ਫੁੱਲਸਾ ਲਈ ਦੱਸ ਸਕਦੇ ਆ ਕਿ ਕੀ ਹੋਇਆ ਇੱਥੇ ਪਤਾ ਨਹੀਂ ਆਂਦਾ ਜੀ ਦੋ ਕੋ ਬੰਦਿਆਂ ਨੂੰ ਕੋਈ ਲੱਗੀ ਆ ਗੋਲੀ ਜੋ ਸੁਣਨ ਜਾ ਰਿਹਾ ਇਹ ਦੇਖੋ ਜੀ ਹੁਣ ਇਹ ਇਨਵੈਸਟੀਗੇਸ਼ਨ ਕਰਨਗੇ ਇਹਨਾਂ ਤੋਂ ਪਤਾ ਲੱਗੂਗਾ ਕੀ ਗੱਲ ਐਕਚੁਅਲੀ ਕੀ ਗੱਲ ਹੈਗੀ ਆ ਆਪਾਂ ਤਾਂ ਸੁਣੀਆਂ ਸੁਣਾਈਆਂ ਗੱਲਾਂ ਹੀ ਕਰ ਸਕਦੇ ਆ ਕਾਕਾ ਵੀ ਲੱਗਾ ਤਾਂ ਸਾਦਾ ਚੌਂਦੀ ਤੇ ਲਗਾਇਆ ਆ ਨਾ ਕੱਲ ਕਰ ਰਿਹਾ ਜਾਂਦਾ ਜੀ ਬਿਲਕੁਲ ਪੁਲਿਸ ਤਾਂ ਮੇਸਾ ਮੌਜੂਦ ਹੁੰਦੀ ਤੇ ਖਲੋਟੀ ਰੰਦੀ ਡੈਰੀਗੇਟਿੰਗ ਵੀ ਕੀਤੀ ਜਾਂ थाने ਦੇ ਬਾਹਰ ਹਾਂ ਜੀ ਜਿਹੜੀ ਤਰ੍ਹਾਂ ਦੀ ਜਿਹੜੀ ਘਟਨਾ ਵਾਪਰ ਜਿਹਦੇ ਕਿੰਨਾ ਦੇਖਦੇ ਦੇਖੋ ਜੀ ਇਹ ਅਨਪ੍ਰੋਪਰ ਆਪਾਂ ਇਸ ਬਾਰੇ ਬਹੁਤੀ ਜਾਣਕਾਰੀ ਦੇ ਨਹੀਂ ਸਕਦੇ ਤੁਹਾਨੂੰ ਹਾਂ ਇਹ ਗੱਲ ਹੈਗੀ ਆ ਕਿ ਨਾਕਾ ਇਥੇ ਲਗਾ ਰਿਹਾ ਪੁਲਿਸ ਇਥੇ ਖਲੋਤੀ ਰਹੀਦੀ ਆ ਪਰ ਉਹਨਾਂ ਇਹ ਇਨਵੈਸਟੀਗੇਸ਼ਨ ਕਰਕੇ ਤੇ ਇਹੋ ਦੱਸ ਸਕਦੇ ਨੇ ਅਸੀਂ ਤੇ ਨੰਗਦੇ ਨੰਗਦੇ ਰਸ਼ ਵੇਖਿਆ ਤੇ ਹੀ ਖਲੋਗੇ ਆ ਅੱਗੇ ਤੇ ਜੋ ਲੋਕਾਂ ਕੋ ਪਤਾ ਲੱਗਾ ਕਿ ਇਦਾਂ ਗੋਲੀ ਚੱਲੀ ਆ ਉਹ ਹੀ ਤੁਹਾਨੂੰ ਦੱਸ ਰਿਹਾ ਜੀ ਇੱਕ ਸੀਆਰਪੀਐਸ ਤੇ ਰਿਟਰਨ ਚੱਲ ਰਹੀ ਸੀ ਇਹਨਾਂ ਦਾ ਮੈਰਿਟਲ ਡਿਸਪਿਊਟ ਚੱਲਿਆ ਸੀ ਪਹਿਲਾਂ ਵੀ ਨਾ ਦੀ ਮੈਰਿਜ ਤੇ ਫਿਰ ਸੈਕਿੰਡ ਮੈਰਿਜ ਸੀਗੀ ਮਨੋਰ ਬਾਹਰ ਦਾ ਫਰਸਟ ਵਾਈਫ ਨਾਲ ਚੱਲ ਰਹੀ ਸੀ ਜਿਨ੍ਹਾਂ ਨੂੰ ਇਥੇ ਮਿਲੇ ਮੌਕੇ ਤੇ ਆਪਣਾ ਹਸਪੀਟਲ ਦੇ ਬਾਹਰ ਤੇ ਇਹਨਾਂ ਦੇ ਵਿੱਚ ਆਪਸ ਦੇ ਵਿੱਚ ਤੂਤੂ ਮਾਮਾ ਹੋ ਗਈ ਬਾਈਕ ਤੇ ਤੇ ਇਹਨਾਂ ਨੇ ਆਪਣੀ ਜਿਹੜੀ ਰਿਵੋਲਵਰ ਲੈਸਟ ਵੈਪਨ ਸੀ ਉਹਦੇ ਨਾਲ ਉਹ ਕੱਟ ਕੇ ਇਹਨਾਂ ਤੇ ਫਾਇਰ ਕਰਦੇ ਅਸੀਂ ਕਈ ਵਜ੍ਹਾ ਰੰਜਿਸ਼ ਆ ਕਿ ਇਹਨਾਂ ਦੇ ਮੈਰੀਟਰ ਡਿਸਪਿਊਟ ਸੀ ਪ੍ਰੋਪਰਟੀ ਨੂੰ ਲੈ ਕੇ ਇਹ ਝਗੜਾ ਸੀਗਾ ਤੇ ਇਹਨਾਂ ਦੇ ਨਾਲ ਇਹਨਾਂ ਦੀ ਜਿਹੜੀ ਐਕਸ ਵਾਈਫ ਜਿਹੜੀ ਸੀ ਫਾਰਮਰ ਵਾਈਫ ਬੇਟਾ ਤੇ ਜਿਹੜੀ ਨੋ ਸੀ ਇਹ ਸੀਗੇ تین ਤੇ ਇਹਨੂੰ ਇੱਕ ਹੈ ਨਾ ਲਾਈਕ ਕ੍ਰਿਟੀਕਲ ਹਾਲਤ ਚ ਰਿਹਾ ਪਰ ਕਿੰਨੀਆਂ ਗੋਲੀਆਂ ਫਾਇਰ ਕੀਤੀਆਂ ਗਿਆ ਅਹ ਇੱਕ ਗੋਲੀ ਫਾਇਰ ਕੀਤੀ ਸਰਾਂ ਨਿਕਲਦੇ ਮਾਲੇ ਦੇਖ ਰਿਹਾ ਕਿ ਇੱਕ ਤਾਂ ਲੱਗੀ ਹੈ ਜਿਹੜੀ ਆਪਾਂ ਕਲੀਅਰਲੀ ਦੇਖ ਸਕਦੇ ਹਾਂ ਬਾਕੀ ਹਲੇ ਹੋਰ ਮੌਕੇ ਵੈਰੀਫਾਈ ਕਰਨੇ ਜਸਟ ਹੁਣੀ ਇਨਸੀਡੈਂਟ ਇਹ ਕੋਲ ਕੋਲ ਕਿੰਨੇ ਬਰਾਮਤ ਹੋਏ ਸਨ ਅਜੇ ਹਰੇ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਬਟ ਇਹਦੇ ਚ ਇਹ ਤੁਹਾਨੂੰ ਮੈਂ ਦੱਸਣਾਂ ਦੀ ਗੱਲ ਕਹਿ ਰਿਹਾ ਹੈਗਾ ਕਿ ਇਹਦੇ ਚ ਜਦੋਂ ਹੀ ਮਾਰਚ ਭੱਜਣ ਲੱਗੇ ਤਾਂ ਇੱਥੇ ਸਾਡੀ ਗਾਰਡ ਲੱਗੀ ਹੋਈ ਸੀ ਸੈਕਿਉਰਿਟੀ ਨਾਟਕਾ ਸੀਗਾ ਸਾਡਾ ਉਹਨਾਂ ਨੇ ਛੇਤੀ ਛੇਤੀ ਇਹਨਾਂ ਨੂੰ ਤੁਰੰਤ ਸਪਜਾਇਸ ਕੀਤਾ ਸਰ ਜਿਹਦੇ ਗੋਲੀ ਲੱਗੀ ਉਹਦੇ ਕੀ ਹਾਲਾਤ ਕੀ ਨੇ ਆ ਹੀ ਇਜ਼ ਕ੍ਰਿਟੀਕਲ ਰਾਈਟ ਨਾਓ ਹਲੇ ਕਿਸੇ ਦੀ ਡੈਥ ਦੀ ਪੁਸ਼ਟੀ ਨਹੀਂ ਹੋਈ ਹੈ ਜੀ ਹਲੇ ਕ੍ਰਿਟੀਕਲ ਹੈਗੇ ਅੰਡਰ ਟ੍ਰੀਟਮੈਂਟ ਹੈ ਸਰ ਥਾਣੇ ਦੇ ਬਾਅਦ ਚੱਲ ਕੇ ਤੇ ਬੈਰੀਕੇਟਿੰਗ ਕਿੱਥੀ ਹੁੰਦੀ ਬਹੁਤ ਮੁਲਾਜ਼ਮ ਕਰੀ ਹੁੰਦੇ ਆ ਇਸ ਤਰ੍ਹਾਂ ਦੀ ਘਟਨਾ ਨਹੀਂ ਇਹ ਹੋਈ ਥੋੜੀ ਜੀ ਦੂਰ ਹੈ ਬੈਰੀਕੇਟਿੰਗ ਤੋਂ ਉਸ ਪਾਸੇ ਜਿੱਥੇ ਹੋਈ ਹੈ ਫਿਰ ਭੱਜਣ ਦੀ ਜਦੋਂ ਕੋਸ਼ਿਸ਼ ਕੀਤੀ ਕੋਈ ਨਾਕੇ ਤੇ ਤਾਂ ਹੀ ਮੁਸ਼ਤਿਹਦੀ ਦਿਖਾ ਕੇ ਨਾਲ ਦੀ ਨਾਲ ਉਹਨਾਂ ਨੂੰ ਫੜ ਲਿਆ ਸਰ ਜਿਸੇ ਗੋਲੀ ਲੱਗੀ ਹੈ ਉਹਦੀ ਕਿੰਨੀ ਮਰ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਸੀ ਜਿਹੜਾ ਬੇਟਾ ਹੈ ਨਾ ਦਾ ਤੇ ਉਹ ਏਜ ਵਗੈਰਾ ਸਾਰਾ ਹਲੇ ਮੇਰੇ ਕੋਲ ਹੈ ਕਰਿਆ ਹੁਣ ਰੀਸੈਂਟ ਇਵੈਂਟਰੀ ਰਿਪੋਰਟ ਤੇ ਰਹਿਣ ਵਾਲੇ ਕਿਤੋਂ ਦੇ ਪਤਾ ਲੱਗੇ ਵੈਸੇ ਪਿੱਛੋ ਦੀ ਰਾਜਸਥਾਨ ਸੀ ਤੋਂ ਬਿਲੋਂਗ ਕਰਦੇ ਜਿੰਨੇ ਫਾਇਰ ਕੀਤਾ ਬਟ ਇਹਨਾਂ ਦਾ ਘਾਰਿਕ nehru enclave ਦੇ ਵਿੱਚ ਵੀ ਚੱਲ ਗਿਆ ਜਿੰਨੋਂ ਰਿਕਰੂਟ ਪਾਉਣੇ ਸੀ